ਸਾਡੇ ਹਾਲਾਤ ਭਾਜੀ ਇਦਾਂ ਵਾ ਕਿ ਘਰ ਦੇ ਵਿੱਚ ਰੋਟੀ ਬਹੁਤ ਮੁਸ਼ਕਲ ਨਾਲ ਬਣ ਰਹੀ ਹੈ।
ਕੀ ਕੰਮ ਕਰਦੇ?
ਸਰ, ਇਦਾਂ ਹੀ ਜੋ ਵੀ ਮਿਲ ਜੇ, ਕੋਈ ਸੌ, ਪੰਜਾਹ, ਦੋ ਸੌ ਬਣਾਉਣਾ ਹੁੰਦਾ, ਜਿੱਦਾਂ ਮਰਜ਼ੀ ਕੋਈ ਕੰਮ ਮਿਲ ਜੇ ਬਹਿ ਕੇ ਕਰਨ ਵਾਲਾ ਤੇ ਕਰਕੇ ਤੇ ਟਾਈਮ ਪਾਸ ਕਰੀਏ।
ਮੰਗ ਅਸੀਂ ਇਹੋ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ, ਸਾਨੂੰ ਵੀਲ ਚੇਅਰ ਵੀ ਦਿੱਤੀ ਜਾਵੇ, ਜਿੱਥੋਂ ਤੱਕ ਵੀ ਹੋ ਸਕੇ ਸਾਨੂੰ ਘਰ ਬੂਹੇ ਦੀ ਵੀ ਸਹਾ- ਸਾਡੀ ਸਹਾਇਤਾ ਕੀਤੀ ਜਾਵੇ।
ਅਪਾਹਿਜ ਪਰਿਵਾਰ ਤੇ ਗਰੀਬੀ ਦਾ ਕਹਿਰ ਇਸ ਕਦਰ ਟੁੱਟਿਆ ਹੈ ਕਿ ਪਰਿਵਾਰ ਹੁਣ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਅਜਿਹਾ ਹੀ ਇੱਕ ਨਿਕਲ ਕੇ ਸਾਹਮਣੇ ਆਇਆ ਹੈ ਜੋ ਕਿ ਕੁਦਰਤ ਦਾ ਧੰਨਵਾਦ ਵੀ ਕਰਦਾ ਹੈ ਅਤੇ ਦਿਲੋਂ ਰੋਂਦਾ ਵੀ ਹੈ। ਉਹ ਕਹਿੰਦੇ ਹਨ ਕਿ ਹੇ ਮਾਲਕ, ਜੇ ਸਾਨੂੰ ਅਜਿਹੀ ਜ਼ਿੰਦਗੀ ਦੇਣੀ ਸੀ ਤਾਂ ਸਾਨੂੰ ਦੁਨੀਆ ਤੇ ਆਉਣ ਹੀ ਨਾ ਦਿੰਦਾ। ਜ਼ਿਲ੍ਹਾ tarn taran ਦੇ ਨਾਲ ਲੱਗਦੇ ਪਿੰਡ ਗੋਇੰਦਵਾਲ ਸਾਹਿਬ ਵਿਖੇ ਇਹ ਮਾਮਲਾ ਦੇਖਣ ਨੂੰ ਮਿਲਿਆ ਜੋ ਕਿ ਕਿਸੇ ਵੀ ਇਨਸਾਨ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗਾ, ਕਿਉਂਕਿ ਇਹ ਦੋਨੇ ਪਤੀ ਪਤਨੀ ਆਪਣੇ ਪੈਰਾਂ ਤੋਂ ਅਪਾਹਿਜ ਨੇ ਅਤੇ ਇਸ ਪਰਿਵਾਰ ਤੇ ਕੁਦਰਤ ਦਾ ਐਸਾ ਕਹਿਰ ਟੁੱਟਿਆ ਹੈ ਕਿ ਇਹ ਪਰਿਵਾਰ ਅਪਾਹਿਜ ਹੋਣ ਦੇ ਨਾਲ ਨਾਲ ਭੁੱਖਮਰੀ ਦਾ ਸ਼ਿਕਾਰ ਵੀ ਹੋਣ ਲੱਗਿਆ ਹੈ ਅਤੇ ਹਰ ਕੋਈ ਇਨਸਾਨ ਇਹਨਾਂ ਵੱਲ ਵੇਖ ਕੇ ਇਹੀ ਗੱਲ ਕਹੇਗਾ ਕਿ ਮਾਲਕਾ ਸਭ ਦਾ ਭਲਾ ਕਰ। ਜਦੋਂ ਇਸ ਪੀੜਤ ਪਰਿਵਾਰ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਗਈ ਤਾਂ ਪੀੜਤ ਪਰਿਵਾਰ ਨੇ ਰੋ ਰੋ ਕੇ ਆਪਣਾ ਹਾਲ ਦੱਸਿਆ। ਕੀ ਕੁਝ ਆਖ ਰਿਹਾ ਹੈ ਪੀੜਤ ਪਰਿਵਾਰ, ਜ਼ਰਾ ਤੁਸੀਂ ਵੀ ਸੁਣ ਲਵੋ।
ਕੀ ਨਾ ਭੈਣ ਜੀ ਤੁਹਾਡਾ?
ਰਮਨਦੀਪ ਕੌਰ।
ਕੀ ਹਾਲਾਤ ਨੇ ਘਰ ਦੇ ਤੁਹਾਡੇ?
ਸਾਡੇ ਹਾਲਾਤ ਭਾਜੀ ਇਦਾਂ ਵਾ ਕਿ ਘਰ ਦੇ ਵਿੱਚ ਰੋਟੀ ਬਹੁਤ ਮੁਸ਼ਕਲ ਨਾਲ ਬਣ ਰਹੀ ਹੈ, ਬਹੁਤ ਹੀ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ ਵਾ। ਆਦਮੀ ਮੇਰਾ ਜਿਹੜਾ ਵਾ ਉਹ ਵੀ ਦੋਵਾਂ ਲੱਤਾਂ ਤੋਂ ਆ ਤੇ ਮੈਂ ਵੀ handicapped ਆ ਦੋਵਾਂ ਲੱਤਾਂ ਤੋਂ। ਅਸੀਂ ਕੁਝ ਵੀ ਨਹੀਂ ਕਰ ਸਕਦੇ ਦੋਵੇਂ ਜੀ, ਬਹੁਤ ਹੀ ਜ਼ਿਆਦਾ ਹਾਲਾਤ ਘਰ ਦੇ ਸਾਡੇ ਮਾੜੇ ਆ। ਤੇ ਘਰ ਵਾਲਾ ਕੰਮ ਮੇਰਾ ਕਰਦਾ, ਮਜ਼ਦੂਰੀ ਕਰਦਾ, ਮਿਹਨਤ ਮਜ਼ਦੂਰੀ ਕਰਦਾ ਕਿ ਜਿਹਦੇ ਨਾਲ ਕੋਈ ਸੌ ਦੋ ਸੌ ਰੁਪਇਆ ਮਹੀਨੇ ਦਿਹਾੜੀ ਦਾ ਬਣ ਹੀ ਜਾਵੇ।
ਕੀ ਕੰਮ ਕਰਦਾ ਘਰ ਵਾਲਾ ਤੁਹਾਡਾ?
ਪਰ ਨਹੀਂ, ਫਿਰ ਵੀ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੇ ਆ। ਬੱਚੇ ਸਰਕਾਰੀ ਸਕੂਲੇ ਪੜ੍ਹ ਰਹੇ ਆ।
ਆ ਜਿਹੜੇ ਘਰ 'ਚ ਰਹਿ ਰਹੇ, ਕੀ ਹੈ ਇਹ ਘਰ ਆ ਤੁਹਾਡਾ ਹੈ?
ਇਹ ਨਹੀਂ ਭਾਜੀ, ਇਹ ਸਾਡਾ ਘਰ ਨਹੀਂ ਹੈਗਾ।
ਕੀ ਹੈ?
ਇਹ ਵੀ ਕਿਸੇ ਦੇ ਘਰ ਦੇ ਵਿੱਚ ਅਸੀਂ ਰਹਿ ਰਹੇ ਹਾਂ। ਇਹਦੀਆਂ ਛੱਤਾਂ ਵੀ ਇੰਨੀਆਂ ਮਾੜੀਆਂ ਵਾ, ਕੋਈ ਬੇਹੱਦ ਹੀ ਛੱਤਾਂ ਮਾੜੀਆਂ, ਪਤਾ ਨਹੀਂ ਇਹਦੀ ਕਿਹੜੇ ਵੇਲੇ ਛੱਤ ਉੱਪਰ ਡਿੱਗ ਜਾਣੀ ਆ।
ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਣ ਦਿਆ ਵਾ?
ਘਰ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਨਾਲ ਚੱਲ ਰਿਹਾ। ਕੋਈ ਹਾਲਤ ਹਾਲਤ ਠੀਕ ਨਹੀਂ, ਅਸੀਂ ਤੁਰ ਫਿਰ ਨਹੀਂ ਸਕਦੇ, ਅਸੀਂ ਕੋਈ ਕੰਮ ਨਹੀਂ ਕਰ ਰਹੇ। ਜੇ ਅਸੀਂ ਕਿਸੇ ਫੈਕਟਰੀ 'ਚ ਵੀ ਕੰਮ ਵੀ ਕਰਨ ਜਾਂਦੇ ਹਾਂ, ਲੱਭਦੇ ਹਾਂ, ਕਿਸੇ ਨੂੰ ਕਹਿੰਦੇ ਹਾਂ ਸਾਨੂੰ ਕੰਮ ਦਵਾਓ, ਕਹਿੰਦੇ ਨਹੀਂ ਤੁਸੀਂ ਤੁਰ ਨਹੀਂ ਸਕਦੇ, ਤੁਹਾਨੂੰ ਅਸੀਂ ਕੰਮ ਨਹੀਂ ਦੇ ਸਕਦੇ।
ਕੋਈ ਟਰਾਈਸਾਈਕਲ ਵਗੈਰਾ ਨਹੀਂ ਹੈਗੇ ਤੁਹਾਡੇ?
ਨਹੀਂ, ਕੋਈ ਟਰਾਈਸਾਈਕਲ ਨਹੀਂ ਮਿਲ ਰਿਹਾ, ਨਾ ਵੀਲ ਚੇਅਰ। ਮੈਂ ਇੰਨੀ ਕੁ ਰਿੜ ਕੇ ਕੰਮ ਕਰਦੀ ਹਾਂ, ਪਰ ਮੈਨੂੰ ਵੀਲ ਚੇਅਰ ਵੀ ਕਿਤੋਂ ਨਹੀਂ ਮਿਲ ਰਹੀ। ਹੱਥ ਸੜਦੇ ਆ ਮੇਰੇ ਦੇ ਵਿੱਚ, ਮੈਂ ਤੁਰ ਫਿਰ ਕੇ ਇਸ ਤਰ੍ਹਾਂ ਥੱਲੇ ਰਿੜ ਕੇ ਹੀ ਕੰਮ ਕਰਦੀ।
ਤੇ ਆਹ ਜਿਹੜੀ ਵੀਲ ਚੇਅਰ ਇਹ ਠੀਕ ਨਹੀਂ?
ਨਹੀਂ, ਇਹ ਵੀਲ ਚੇਅਰ ਨਹੀਂ ਠੀਕ, ਇਹ ਵੀਲ ਚੇਅਰ ਟੁੱਟੀ ਆ, ਸਾਰੀ ਟੁੱਟ ਗਈ ਆ, ਕਿੰਨਾ ਚਿਰ ਹੋ ਗਿਆ ਟੁੱਟ ਗਈ ਆ, ਤੇ ਇਸ ਕਰਕੇ ਮੇਰੇ ਤੋਂ ਚੱਲਦੀ ਨਹੀਂ ਹੁਣ। ਇਹਨੂੰ ਖਿਲਾਰਿਆ ਪਾਸੇ ਤੇ ਆਪ ਮੈਂ ਖੁਦ ਥੱਲੇ ਰਿੜ ਕੇ ਹੀ ਕੰਮ ਕਰਦੀ ਫੱਟੀ ਦੇ ਉੱਤੇ।
ਕੀ ਮੰਗ ਕਰਦੇ ਹੋ ਸਮਾਜ ਸੇਵੀ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ, ਸਾਨੂੰ ਵੀਲ ਚੇਅਰ ਵੀ ਦਿੱਤੀ ਜਾਵੇ, ਜਿੱਥੋਂ ਤੱਕ ਵੀ ਹੋ ਸਕੇ ਸਾਨੂੰ ਘਰ ਬੂਹੇ ਦੀ ਵੀ ਸਹਾ- ਸਾਡੀ ਸਹਾਇਤਾ ਕੀਤੀ ਜਾਵੇ।
ਕੀ ਨਾ ਭਾਈ ਤੁਹਾਡਾ?
ਭਾਈ, ਮੇਰਾ ਨਾਮ ਮਾਨ ਸਿੰਘ ਹੈ।
ਤੇ ਕੀ ਹਾਲਾਤ ਨੇ ਘਰ ਦੇ ਤੁਹਾਡੇ ਦੇ?
ਭਾਈ, ਕੀ ਹਾਲਾਤ ਦੱਸੀਏ, ਇੱਕ ਤਾਂ ਪਹਿਲਾਂ ਮਾੜਾ ਮੋਟ ਚੱਲਦਾ ਸੀਗਾ, ਫਿਰ ਕਰੋਨਾ ਦਾ ਕਰਕੇ ਜਿਹੜਾ ਕੰਮ ਸੀਗਾ ਉਹ ਵੀ ਠੱਪ ਹੋ ਗਿਆ। ਹੁਣ ਕਿਤੇ ਜਾਈਦਾ, ਉਹ ਕਹਿੰਦੇ ਭਾਈ ਤੁਸੀਂ ਹੈਂਡੀਕੈਪਡ ਹੋ, ਤੁਹਾਡੇ ਤੁਸੀਂ ਫੈਕਟਰੀ 'ਚ ਕੰਮ ਹੈ ਨਹੀਂ, ਜੇ ਕਿਤੇ ਅੱਗ ਲੱਗ ਜੇ ਫਿਰ ਤੁਸੀਂ ਕਿੱਦਾਂ ਭੱਜੋਗੇ? ਤਾਂ ਬੜੀ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ, ਕੀ ਦੱਸੀਏ ਹੁਣ ਤੁਹਾਨੂੰ।
ਤੁਸੀਂ ਦੋਵੇਂ ਮੀਆਂ ਬੀਬੀ ਇਸ ਤਰ੍ਹਾਂ ਜੇ?
ਹਾਂਜੀ ਸਰ, ਅਸੀਂ ਦੋਨੋਂ ਹੀ ਹੈਂਡੀਕੈਪਡ।
ਕੀ ਕੰਮ ਕਰਦੇ?
ਸਰ, ਇਦਾਂ ਹੀ ਜੋ ਵੀ ਮਿਲ ਜੇ, ਕੋਈ ਸੌ ਪੰਜਾਹ ਦੋ ਸੌ ਬਣਾਉਣਾ ਹੁੰਦਾ, ਜਿੱਦਾਂ ਮਰਜ਼ੀ ਕੋਈ ਕੰਮ ਮਿਲ ਜੇ ਬਹਿ ਕੇ ਕਰਨ ਵਾਲਾ ਤੇ ਕਰਕੇ ਤੇ ਟਾਈਮ ਪਾਸ ਕਰੀਦਾ।
ਕਿੰਨੇ ਬੱਚੇ ਨੇ ਤੁਹਾਡੇ?
ਸਰ, ਮੇਰੇ ਇੱਕ ਬੇਟੀ ਤੇ ਇੱਕ ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਹੁਣ ਕਿਸ ਤਰ੍ਹਾਂ ਗੁਜ਼ਾਰਾ ਘਰ ਦਾ ਹੋਣ ਦਿਆ?
ਸਰ, ਆਈ ਹੁਣ ਇੱਕ ਬਾਰਿਸ਼ਾਂ ਵੀ ਹੋਰ ਪਰੇਸ਼ਾਨ ਕਰ ਰਹੀਆਂ, ਕਈ ਦਿਨ ਤੋਂ ਅਸੀਂ ਵਿਹਲੇ ਹਾਂ, ਕੋਈ ਕੰਮ ਕਾਰ ਨਹੀਂ ਹੈਗਾ।
ਕੀ ਮੰਗ ਕਰਦੇ?
ਸਰ, ਮੰਗ ਇਹ ਕੀ ਕਰਦੇ ਹਾਂ ਕਿ ਕੋਈ ਸਾਡੀ ਸਹਾਇਤਾ ਕੀਤੀ ਜਾਵੇ। ਇੱਕ ਸਾਡੀ ਛੱਤ ਵੀ ਹੈ ਨਹੀਂ ਆਪਦੀ, ਜਦੋਂ ਮੀਂਹ ਪੈਂਦਾ ਤਾਂ ਸਰ ਉਦੋਂ ਦੇਖੀਦਾ ਸਾਰੇ ਅੰਦਰ ਚੋਂਦੇ ਆ, ਬੜੀ ਮੁਸ਼ਕਲ ਨਾਲ। ਇੰਝ ਲੱਗਦਾ ਕਿ ਅਸੀਂ ਉਹ ਤੈਰਦੇ ਫਿਰਨਾ ਕਿਸੇ ਦਿਨ ਤੇ ਸਾਡੀ ਕੋਈ ਸੁਣਵਾਈ।
ਇਹ ਕਿਹਦਾ ਇਹ ਕਿਹਦਾ ਥਾਂ ਵਾ?
ਇਹ ਸਰ ਕਿੰਨਾ ਕਿਸੇ ਦੀ ਨਾ ਫੈਕਟਰੀ ਹੈ, ਉਹ ਬੰਦ ਹੋ ਗਈ ਹੈ ਤੇ ਉਹ ਇਸ ਕਰਕੇ ਉਹਨਾਂ ਨੇ ਸਾਨੂੰ ਕਿਹਾ ਕਿ ਚਲੋ ਤੁਸੀਂ ਕਿਰਾਏ ਤੇ ਰਹਿੰਦੇ ਹੋ, ਕਿਰਾਇਆ ਵੀ ਹੁੰਦਾ ਨਹੀਂ ਤੁਹਾਡੇ ਕੋਲ, ਤੁਸੀਂ ਇੱਥੇ ਰਹੋ, ਸਾਡੀ ਥੋੜ੍ਹੀ ਰਾਖੀ ਹੋ ਜਾਊਗੀ।
ਫੈਕਟਰੀ ਦੇ ਥਾਂ 'ਚ ਰਹਿੰਦੇ?
ਹਾਂਜੀ ਸਰ, ਹਾਂਜੀ।
ਜੇਕਰ ਕੋਈ ਵੀ ਦਾਨੀ ਸੱਜਣ ਇਸ ਅਪਾਹਿਜ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਪੀੜਤ ਪਰਿਵਾਰ ਦਾ ਮੋਬਾਈਲ ਨੰਬਰ ਨੀਚੇ ਦਿੱਤਾ ਗਿਆ ਹੈ, ਤਾਂ ਹੋ ਸਕੇ ਦਾਨੀ ਸੱਜਣ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਜ਼ਰੂਰ ਕਰਨ। Live Tej Channel ਦੇ ਲਈ tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।